ਲੋੜ ਸ਼ਰਧਾ ਤੇ ਵਿਸ਼ਵਾਸ ਦੀ ਹੈ, ਕਿਉਂਕਿ ਸਭ ਕੁਝ ਕੀਤਾ ਪਰਮਾਤਮਾ ਦਾ ਹੈ। ਜਦੋਂ ਤੇ ਭਰੋਸਾ ਆ ਗਿਆ, ਜਦੋਂ ਤੇ ਵਿਸ਼ਵਾਸ ਆ ਗਿਆ। ਹੁਣ ਵਿਸ਼ਵਾਸ ਕਿਵੇਂ ਆਵੇ? ਜਦੋਂ Guru ਦੀਆਂ ਗੱਲਾਂ ਬੰਦਾ ਸੁਣਦਾ ਹੈ। ਆਪਾਂ ਕਹਿੰਦੇ ਪ੍ਰਤੱਖ ਸਤਿਗੁਰੂ Guru ਗ੍ਰੰਥ ਸਾਹਿਬ ਮਹਾਰਾਜ ਦੀ ਹਜ਼ੂਰੀ ਵਿੱਚ ਆਪ ਜੀ ਬੈਠੇ ਹੋ ਤੇ ਦ੍ਰਿੜ ਇਰਾਦਾ ਬਣ ਗਿਆ ਜਦੋਂ Guru ਦਿਸਣ ਲੱਗ ਪਿਆ। ਕੋਈ ਨਾ ਕਹਿੰਦੇ ਮੁਸਲਮਾਨ ਬਜ਼ੁਰਗ ਹੈ, ਰੱਬ ਦੀਆਂ ਗੱਲਾਂ ਸੁਣਦਾ ਹੈ, ਆਇਤਾਂ ਸੁਣਦਾ ਹੈ, ਕੁਰਾਨ ਸ਼ਰੀਫ ਦੇ ਸ਼ਬਦ ਸੁਣਦਾ ਹੈ, ਅੰਦਰ ਮਨ ਵਿੱਚ ਫੁਰਨਾ ਬਣਿਆ ਵੀ ਮੈਂ ਦਰਸ਼ਨ ਕਰਾਂ, ਆਇਤਾਂ ਦੇ ਕੁਰਾਨ ਸ਼ਰੀਫ ਦੇ ਦਰਸ਼ਨ ਕਰਾਂ। ਪਰ ਉਹਨੂੰ ਅਰਬੀ ਫਾਰਸੀ ਕੁਰਾਨ ਸ਼ਰੀਫ ਕਹਿੰਦੇ ਪੜ੍ਹਨਾ ਨਹੀਂ ਆਉਂਦਾ ਸੀ। ਉਹਨੇ ਕੀ ਕਰਿਆ, ਜਿਵੇਂ ਆਪਾਂ ਪੋਥੀ ਕਹਿ ਦਿੰਦੇ ਆ, ਕੁਰਾਨ ਸ਼ਰੀਫ ਆਪਣਾ ਜੋ ਵੇਦ ਸੀ, ਗ੍ਰੰਥ ਸੀ, ਉਹਨੂੰ ਅਦਬ ਸਤਿਕਾਰ ਨਾਲ ਆਪਣੇ ਘਰ ਵਿੱਚ ਲੈ ਆਇਆ। ਆਪਣੇ ਘਰ ਵਿੱਚ ਲਿਆ ਤੇ ਦਰਸ਼ਨ ਕਰਦਾ, ਉਵੇਂ ਵੇਖਦਾ, ਪੜ੍ਹਨਾ ਉਹਨੂੰ ਆਉਂਦਾ, ਪਰ ਮਨ ਵਿੱਚ ਬੜੀ ਇੱਛਾ ਹੈ। ਪਰ ਉਹਨੇ ਕੀ ਕੀਤਾ ਨਾ, ਕਹਿੰਦੇ ਉਹ ਜੋ ਸ਼ਬਦ ਲਿਖੇ ਹੋਏ ਸੀ ਉਹਦੇ ਉੱਪਰ ਆਪਣੀ ਉਂਗਲ ਰੱਖਦਾ ਹੈ ਤੇ ਇੱਕੋ ਹੀ ਗੱਲ ਮੁੱਖ ਵਿੱਚੋਂ ਕਹਿੰਦਾ, ਕਹਿੰਦਾ ਆਹ ਵੀ ਸੱਚ ਹੈ, ਆਹ ਵੀ ਸੱਚ ਹੈ, ਆਹ ਵੀ ਸੱਚ ਹੈ, ਐਦਾਂ ਕਹੀ ਜਾਂਦਾ। ਵੇਖਣ ਲੱਗ ਜਾਂਦਾ ਹੈ, ਬਸ ਸੱਚ ਹੀ ਸੱਚ ਹੈ। ਜੇ ਆਪਾਂ ਕਹਿੰਦੇ Waheguru ਤੂੰ ਹੀ ਸੱਤ ਹੈ, ਤੇਰੀ ਮਹਿਮਾ ਅਪਰੰਪਾਰ ਹੈ, ਤੂੰ ਹੀ ਆ Waheguru, ਆਦ ਸੱਚ ਜੁਗਾਦ ਸੱਚ ਹੈ ਵੀ ਸੱਚ, Nanak ਹੋਸੀ ਵੀ ਸੱਚ। ਆਪਾਂ ਵੀ ਕਹਿੰਦੇ ਆ ਵੀ ਤੂੰ ਸੱਚ ਹੈ। ਇੰਨੇ ਨੂੰ ਨਾ ਕਹਿੰਦੇ ਕੋਈ ਜਾਣਕਾਰ ਬੰਦਾ ਆਇਆ ਸੱਜਣ, ਉਹਨੇ ਵੇਖਿਆ, ਉਹ ਕਹਿੰਦਾ ਜਾਣਦਾ ਤੂੰ ਹੈ ਨਹੀਂ, ਮੈਨੂੰ ਲੱਗਦਾ ਨਹੀਂ ਵੀ ਤੈਨੂੰ ਪੜ੍ਹਨਾ ਆਉਂਦਾ ਹੋਊਗਾ, ਤੈਨੂੰ ਪੜ੍ਹਨਾ ਨਹੀਂ ਆਉਂਦਾ।
ਉਹ ਇਦਾਂ ਪੜ੍ਹੀ ਜਾਂਦਾ, ਆ ਵੀ ਸੱਚ ਹੈ, ਆ ਵੀ ਸੱਚ ਹੈ। ਉਹ ਕਹਿੰਦਾ ਵੀ ਸੱਚੀ ਗੱਲ ਦੱਸ, ਤੈਨੂੰ ਪੜ੍ਹਨਾ ਆਉਂਦਾ ਵੀ ਹੈ ਕਿ ਨਹੀਂ ਆਉਂਦਾ? ਉਹ ਕਹਿੰਦਾ ਵੀ ਮੈਨੂੰ ਨਹੀਂ ਪੜ੍ਹਨਾ ਆਉਂਦਾ। ਕਹਿੰਦਾ ਫਿਰ ਤੂੰ ਵੇਖੀ ਜਾਂਦਾ ਹੈ। ਕਹਿੰਦਾ ਪਰ ਮੈਨੂੰ ਪੱਕਾ ਵਿਸ਼ਵਾਸ ਹੈ ਵੀ ਜੋ ਅੱਲਾ ਦੇ ਬਚਨ ਨੇ, ਜੋ ਮੇਰੇ Guru ਦੇ ਬਚਨ ਨੇ, ਜੋ ਲਿਖਿਆ ਹੈ, ਜੋ Guru ਨੇ ਕਿਹਾ, ਉਹ ਝੂਠ ਨਹੀਂ ਹੋ ਸਕਦਾ, ਉਹ ਸੱਚ ਹੀ ਹੈ। ਆਖੋ ਸਤਨਾਮ। ਉਹ ਕਹਿੰਦਾ ਮੇਰਾ ਪੱਕਾ ਵਿਸ਼ਵਾਸ ਹੈ। ਜਦੋਂ ਵਿਸ਼ਵਾਸ ਵੱਜ ਜਾਂਦਾ ਨਾ, ਭਾਵੇਂ ਕੋਈ ਉਦਾਂ ਹੀ ਕਹਿ ਦੇ ਵੀ ਇਹਨੂੰ ਮੰਨੀ ਚੱਲ, ਰੱਬ ਜਦੋਂ ਦਿਸਣ ਲੱਗ ਜਾਂਦਾ, ਫਿਰ ਹੌਲੀ ਹੌਲੀ ਗਿਆਨ ਆਉਂਦਾ। ਭਗਤ ਧੰਨਾ ਜੀ ਨੂੰ ਵੀ ਬ੍ਰਾਹਮਣ ਨੇ ਪੱਥਰ ਹੀ ਦਿੱਤਾ ਸੀ, ਪਰ ਉਹਨੇ ਕਹਿ ਸੀ ਵੀ ਇਹ ਪਰਮਾਤਮਾ ਹੈ, ਇਹ ਅਕਾਲ ਪੁਰਖ ਹੈ, ਤੂੰ ਇਹਦੀ ਸੇਵਾ ਕਰੇਗਾ ਤਾਂ ਤੈਨੂੰ ਰੱਬ ਦੇ ਦਰਸ਼ਨ ਹੋਣਗੇ ਤੇ ਰੱਬ ਤੇਰੇ ਕਾਰਜ ਕਰੇਗਾ। ਹੁਣ ਧੰਨੇ ਨੂੰ ਕੋਈ ਪਤਾ ਨਹੀਂ ਸੀ, ਸਿੱਧਾ ਸਾਦਾ ਸੀ, ਖੇਤੀ ਕੰਮ ਕਾਰ ਕਰਨ ਵਾਲਾ ਸੀ, ਪਰ ਜਦੋਂ ਬਹਿ ਗਿਆ ਚੌਕੜਾ ਲਾ ਕੇ, ਅੰਦਰੋਂ ਭਾਵਨਾ ਸੀ, ਪ੍ਰਮਾਤਮਾ ਦਾ ਆਸਣ ਡੋਲ ਗਿਆ ਕਿ ਇਹਨੂੰ ਪਤਾ ਨਹੀਂ ਮੈਂ ਪੱਥਰਾਂ 'ਚੋਂ ਨਹੀਂ ਮਿਲਦਾ, ਪਰ ਇਹਦੀ ਭਾਵਨਾ ਬਣੀ ਪਈ ਹੈ, ਮੈਨੂੰ ਇਹਦੀ ਭਾਵਨਾ ਤੇ ਹੁਣ ਜਾਣਾ ਪੈਣਾ। ਆਖੋ ਸਤਨਾਮ। ਇਸੇ ਤਰ੍ਹਾਂ ਭਗਤ ਨਾਮਦੇਵ ਜੀ ਦੇ ਮਾਤਾ ਪਿਤਾ ਸੇਵਾ ਕਰਦੇ ਸੀ, ਮੂਰਤੀ ਦੀ ਪੂਜਾ ਕਰਦੇ ਸੀ ਮੂਰਤੀ ਦੀ। ਇੱਕ ਦਿਨ ਬਾਹਰ ਜਾਣਾ ਸੀ, ਬੱਚੇ ਨੂੰ ਕਹਿ ਗਏ ਆਪਣੇ ਨੂੰ। ਭਗਤ ਨਾਮਦੇਵ ਜੀ ਛੋਟੇ ਜਿਹੇ ਸੀ, ਦੁੱਧ ਪਿਆਇਓ, ਭੋਗ ਲਵਾਇਓ ਮੂਰਤੀ ਨੂੰ। ਉਹ ਇਦਾਂ ਭੋਗ ਲਵਾ ਦਿੰਦੇ ਸੀ। ਤੇ ਹੁਣ ਜਦੋਂ ਨਾਮਦੇਵ ਜੀ ਨੂੰ ਕਿਹਾ, ਤੇ ਕਟੋਰਾ ਲੈ ਕੇ ਬਹਿ ਗਏ, ਦੁੱਧ ਪੀਓ, ਦੂਧ ਪੀਓ ਗੋਵਿੰਦੇ ਰਾਏ, ਬਾਣੀ ਦਾ ਸ਼ਬਦ ਹੈ, ਐ ਗੋਵਿੰਦ ਰਾਏ, ਇਹ ਪ੍ਰਮਾਤਮਾ ਤੁਸੀਂ ਦੁੱਧ ਪੀਓ, ਨਹੀਂ ਮੈਨੂੰ ਪਿਤਾ ਜੀ ਨੇ ਆ ਕੇ ਡਾਂਟਣਾ, ਤੁਸੀਂ ਦੁੱਧ ਨਹੀਂ ਪੀ ਰਹੇ, ਤੁਸੀਂ ਦੁੱਧ ਪੀਓ ਫਿਰ ਮੇਰਾ ਮਨ ਖੁਸ਼ ਹੋਏਗਾ, ਤੁਸੀਂ ਕਿਰਪਾ ਕਰੋ। ਤਰਲੇ ਲੈਂਦੇ ਰਹੇ, ਤਰਲੇ ਲੈਂਦੇ ਰਹੇ। ਜਦੋਂ ਬੈਰਾਗ ਵਿੱਚ ਆ ਕੇ ਬੇਨਤੀਆਂ ਕੀਤੀਆਂ ਤਾਂ ਪ੍ਰਮਾਤਮਾ ਨੂੰ ਹੱਸ ਕੇ ਸਾਹਮਣੇ ਆਉਣਾ ਪਿਆ। ਆਖੋ ਸਤਨਾਮ। ਗੱਲ ਭਾਵਨਾ ਦੀ।
ਬਣਾਈ ਉਹਦਾ ਸਭ ਕੁਝ ਹੈ। Guru ਅਰਜਨ ਦੇਵ ਜੀ ਮਹਾਰਾਜ ਕਹਿੰਦੇ ਆ, ਦੇਖ ਤੈਨੂੰ ਮਾਤਾ ਪਿਤਾ ਦੇ ਜਰੀਏ ਸਭ ਕੁਝ ਇਸ ਦੁਨੀਆ ਤੇ ਆਇਆ ਤੂੰ, ਫਿਰ ਤੈਨੂੰ ਸਭ ਕੁਝ ਦਿੱਤਾ ਹੈ। ਇਸ ਪਾਣੀ ਤੇ ਜਿਨ ਤੂੰ ਘਰਿਆ, ਦੇਖ ਮਾਤਾ ਪਿਤਾ ਦੇ ਸੰਬੰਧ ਤੋਂ ਤੈਨੂੰ ਘੜਿਆ ਗਿਆ, ਤੂੰ ਬਣਾਇਆ। ਮਾਟੀ ਕਾਲੇ ਦਿਉਰਾ ਕਰਿਆ, ਤਾਂ ਇਹ ਤੇਰਾ ਮਿੱਟੀ ਦਾ ਪੁਤਲਾ ਘੜਿਆ ਗਿਆ। ਮਾਟੀ ਕਾਲੇ ਦਿਉਰਾ ਕਰਿਆ। ਉਕਤ ਜੋਤ ਲੈ ਸੁਰਤ ਪਰੀਖਿਆ, ਜਿਸ ਪ੍ਰਭੂ ਨੇ ਬੁੱਧੀ ਤੇ ਜਿੰਦ ਅਤੇ ਪਰਖਣ ਦੀ ਤਾਕਤ ਤੇਰੇ ਅੰਦਰ ਪਾਈ। ਉਕਤ ਜੋਤ ਲੈ ਸੁਰਤ ਪਰੀਖਿਆ, ਜਿਸ ਮਾਲਕ ਨੇ ਬੁੱਧੀ ਜਿੰਦ ਅਤੇ ਪਰਖਣ ਦੀ ਤਾਕਤ ਤੇਰੇ ਅੰਦਰ ਪਾ ਦਿੱਤੀ। ਮਾਤ ਗਰਭ ਮੈਂ ਜਿਨ ਤੂੰ ਰਾਖਿਆ, ਤੈਨੂੰ ਮਾਂ ਦੇ ਪੇਟ ਵਿੱਚ ਤੈਨੂੰ ਸਹੀ ਸਲਾਮਤ ਪਰਮਾਤਮਾ ਨੇ ਰੱਖਿਆ। ਮਹਾਰਾਜ ਕਹਿੰਦੇ ਹੁਣ ਯਾਦ ਰੱਖ, Guru ਅਰਜਨ ਦੇਵ ਜੀ ਕਹਿੰਦੇ ਰਾਖਣ ਹਾਰ ਸਮਾਰ ਮਨਾ, ਕਿ ਸਦਾ ਰੱਖਿਆ ਕਰ ਸਕਣ ਵਾਲੇ ਪਰਮਾਤਮਾ ਨੂੰ ਤੂੰ ਯਾਦ ਰੱਖਿਆ ਕਰ, ਚੇਤੇ ਰੱਖਿਆ ਕਰ। ਸਗਲੇ ਛੋੜ Vichaar ਮਨਾ, ਕਿ ਇਹ Vichaar ਤੂੰ ਛੱਡ ਦੇ, ਇਹ ਆਪਣੇ ਜਿਹੜੇ ਹੋਰ ਹੋਰ Vichaar ਨੇ, ਇੱਧਰ ਉੱਧਰ ਦੇ Vichaar ਨੇ, ਇਹਨਾਂ ਨੂੰ ਛੱਡਣਾ ਕਰ ਗੱਲਾਂ। ਸਗਲੇ ਛੋੜ Vichaar ਮਨਾ, ਕਿਉਂਕਿ Gurbani ਜੋ ਅਸੀਂ ਵੇਖਦੇ ਨਹੀਂ, ਥੋੜ੍ਹੀਆਂ ਜਿਹੀਆਂ ਸਾਨੂੰ ਕੋਈ ਗੱਲਾਂ ਇੱਧਰ ਉੱਧਰ ਦੀਆਂ ਲਾ ਲੈ ਨਾ ਵਿਵੇਕ, ਮੈਂ ਤੈਨੂੰ ਦੱਸਦਾ ਵੀ ਰੱਬ ਹੁੰਦਾ ਕਿ ਨਹੀਂ ਹੁੰਦਾ, ਤੂੰ ਕਹਿ ਨਹੀਂ ਮੈਂ Guru ਗ੍ਰੰਥ ਸਾਹਿਬ ਚੋਂ ਦੇਖਦਾ ਵੀ ਰੱਬ ਹੁੰਦਾ ਕਿ ਨਹੀਂ ਹੁੰਦਾ। ਆਖੋ ਸਤਨਾਮ। ਬਾਣੀ ਕਹਿੰਦੀ ਛੱਡ ਦੇ Vichaar ਸਾਰੇ ਹੋਰ, ਪ੍ਰਭੂ ਦੀ ਯਾਦ ਤੋਂ ਬਿਨਾਂ ਹੋਰ Vichaar, ਜਿਹੜੇ Vichaar ਪ੍ਰਭੂ ਦੀ ਯਾਦ ਭੁਲਾਉਂਦੇ ਐ ਉਹਨਾਂ ਨੂੰ ਛੱਡ ਦੇ, ਬੜੇ ਮਨੁੱਖ ਮਿਲ ਜਾਂਦੇ ਐ ਡਲਾਉਣ ਵਾਲੇ। ਫਿਰ ਸਤਿਗੁਰੂ ਜੀ ਦੱਸਦੇ ਐ ਵੀ ਤੈਨੂੰ ਕੱਲੀ ਕੱਲੀ ਚੀਜ਼ ਕਿਵੇਂ ਦਿੱਤੀ ਪਰਮਾਤਮਾ ਨੇ। ਜਿਨ ਦੀਏ ਤੁਧ ਬਾਪ ਮਹਿਤਾਰੀ, ਜਿਹਨੇ ਤੈਨੂੰ ਮਾਪੇ ਦਿੱਤੇ। ਹੁਣ ਮਾਪੇ ਹਰ ਇੱਕ ਨੂੰ ਨਹੀਂ ਨਾ ਮਿਲਦੇ। ਜਿਨ ਦੀਏ ਤੁਧ ਬਾਪ ਮਹਿਤਾਰੀ, ਭਾਵ ਬਾਪ ਤੇ ਮਾਂ ਤੈਨੂੰ ਦਿੱਤੇ। ਜਿਨ ਦੀਏ ਭਰਾਤ ਪੁੱਤ ਹਾਰੀ, ਹਾਰੀ ਕਿਹਨੂੰ ਕਹਿੰਦੇ? ਹਾਲੀ ਨੂੰ, ਕਾਮੇ ਨੂੰ, ਨੌਕਰ ਨੂੰ। ਜਿਨ ਦੀਏ ਭਰਾਤ ਪੁੱਤ ਹਾਰੀ, ਕਹਿੰਦੇ ਜਿਸ ਪਰਮਾਤਮਾ ਨੇ ਤੈਨੂੰ ਭਰਾ ਪੁੱਤਰ ਤੇ ਨੌਕਰ ਵੀ ਦੇ ਛੱਡਿਆ।
ਜਿਨ ਦੀਏ ਤੁਧ ਬਨਤਾ ਅਰ ਮੀਤਾ, ਜਿਨ ਪ੍ਰਭੂ ਨੇ ਤੈਨੂੰ ਇਸਤਰੀ ਅਤੇ ਸੱਜਣ ਮਿੱਤਰ ਦਿੱਤੇ। ਸਾਰਾ ਸਿਸਟਮ ਪ੍ਰਮਾਤਮਾ ਦਾ ਹੈ। ਜਿਨ ਦੀਏ ਤੁਧ ਬਨਤਾ ਅਰ ਮੀਤਾ, ਤਿਸ ਠਾਕੁਰ ਕੋ ਰੱਖ ਲਿਓ ਚੀਤਾ। ਮਹਾਰਾਜ ਕਹਿੰਦੇ ਫਿਰ ਉਸ ਠਾਕੁਰ ਨੂੰ, ਉਸ ਪਰਮਾਤਮਾ ਨੂੰ ਆਪਣੇ ਚਿੱਤ ਵਿੱਚ ਰੱਖਿਆ ਕਰ। ਫਿਰ ਮਹਾਰਾਜ ਕਹਿੰਦੇ ਹੋਰ ਤੈਨੂੰ ਕੀ ਦਿੱਤਾ ਹੈ? Guru ਅਰਜਨ ਦੇਵ ਜੀ ਕਹਿੰਦੇ ਆ, ਜਿਨ ਦੀਆ ਤੁਧ ਪਵਨ ਅਮੋਲਾ, ਜਿਹਨੇ ਤੈਨੂੰ ਕਿਸੇ ਵੀ ਮੁੱਲ ਤੋਂ ਨਾ ਮਿਲਣ ਮਿਲ ਸਕਣ ਵਾਲੀ ਹਵਾ ਦਿੱਤੀ। ਜਿਨ ਦੀਆ ਤੁਧ ਪਵਨ ਅਮੋਲਾ, ਜਿਨ ਦੀਆ ਤੁਧ ਨੀਰ ਨਿਰਮੋਲਾ। ਪਹਿਲਾਂ ਹਵਾ ਦਿੱਤੀ, ਫਿਰ ਤੈਨੂੰ ਨਿਰਮੋਲਕ ਪਾਣੀ ਦਿੱਤਾ। ਜਿਨ ਦੀਆ, ਜਿਹਨੇ ਦਿੱਤਾ ਤੁਧ ਪਾਵਕ ਬਲਨਾ, ਜਿਸ ਮਾਲਕ ਨੇ, ਪ੍ਰਭੂ ਨੇ ਤੈਨੂੰ ਅੱਗ ਦਿੱਤੀ ਤੇ ਬਾਲਣ ਦਿੱਤਾ। ਤਿਸ ਠਾਕਰ ਕੀ ਰਹੋ ਮਨ ਸਰਨਾ। ਮਹਾਰਾਜ ਕਹਿੰਦੇ ਤੂੰ ਉਸ ਮਾਲਕ ਨੂੰ ਹਮੇਸ਼ਾ ਚੇਤੇ ਰੱਖਿਆ ਕਰ ਤੇ ਉਹਦੀ ਸ਼ਰਨ ਪਿਆ ਰਿਹਾ ਕਰ। Guru ਅਰਜਨ ਦੇਵ ਮਹਾਰਾਜ ਨੇ ਵੀ ਕਿਹਾ, ਆਪਾਂ ਕਹਿੰਦਾ ਸਭ ਕੁਝ ਪਰਮਾਤਮਾ ਨੇ ਦਿੱਤਾ, Guru ਅਰਜਨ ਦੇਵ ਜੀ ਚੇਤੇ ਵੀ ਕਰਾਉਂਦੇ ਆ। ਛਤੀ ਅੰਮ੍ਰਿਤ ਜਿਨ ਭੋਜਨ ਦੀਏ, ਛਤੀ ਅੰਮ੍ਰਿਤ ਜਿਨ ਭੋਜਨ ਦੀਏ, ਜਿਸ ਪਰਮਾਤਮਾ ਨੇ ਤੈਨੂੰ ਅਨੇਕਾਂ ਕਿਸਮਾਂ ਦੇ ਸਵਾਦਲੇ ਖਾਣੇ ਵੀ ਦਿੱਤੇ ਹਨ। ਫਿਰ ਕੱਲੇ ਖਾਣੇ ਨਹੀਂ ਦਿੱਤੇ, ਅੰਤਰ ਥਾਨ ਠਹਿਰਾਵਨ ਕੋ ਦੀਏ, ਇਹਨਾਂ ਖਾਣਿਆਂ ਨੂੰ ਹਜਮ ਕਰਨ ਲਈ ਤੇਰੇ ਅੰਦਰ ਮੇਦਾ ਆਦਿਕ ਅੰਗ ਵੀ ਬਣਾਏ ਹਨ। ਆਖੋ ਸਤਨਾਮ। ਕੱਲਾ ਖਾ ਕੇ ਕੀ ਕਰੇਗਾ ਜੇ ਅੰਦਰ ਕੁਛ ਉਹਨੂੰ ਪਚਾਉਣ ਵਾਲਾ ਹੀ ਨਾ ਹੋਇਆ ਤਾਂ? ਸਿਸਟਮ ਅੰਦਰ ਜਿਹੜਾ ਉਹਨੂੰ ਪਚਾਉਂਦਾ ਹੈ। ਅੰਤਰ ਥਾਨ ਠਹਿਰਾਵਨ ਕੋ ਦੀਏ, ਅੰਦਰ ਠਹਿਰਨ ਵਾਸਤੇ ਤੈਨੂੰ ਤੇਰੇ ਅੰਦਰ ਅੰਗ ਬਣਾਏ। ਹੋਰ ਕੀ ਦੱਸਣ Guru ਅਰਜਨ ਦੇਵ ਜੀ ਮਹਾਰਾਜ ਬੋਲ ਕੇ, ਬਸੁਧਾ ਦਿਓ ਬਰਤਨ ਬਲਣਾ, ਤੈਨੂੰ ਧਰਤੀ ਦਿੱਤੀ, ਬਸੁਧਾ ਕਹਿੰਦੇ ਆ ਧਰਤੀ ਨੂੰ, ਤੈਨੂੰ ਹੋਰ ਬਰਤਨ ਵਲੇਵਾ ਦਿੱਤਾ। ਇਸ ਤਰ੍ਹਾਂ ਮਹਾਰਾਜ ਕਹਿੰਦੇ ਤਿਸ ਠਾਕੁਰ ਕੇ ਚਿੱਤ ਰੱਖ ਚਰਨਾ, ਤੂੰ ਉਸ ਮਾਲਕ ਪ੍ਰਭੂ ਦੇ ਚਰਨ ਆਪਣੇ ਚਿੱਤ ਵਿੱਚ ਟਿਕਾ ਕੇ ਰੱਖ। ਫੇਰ ਮਹਾਰਾਜ ਕਹਿੰਦੇ ਦੇਖ ਭੋਲਿਆ ਪੇਖਣ ਕੋ ਨੇਤਰ ਸੁਣਨ ਕੋ ਕਰਨਾ।
ਹੇ ਮੇਰੇ ਮਨ, ਜਿਹਨੇ ਤੈਨੂੰ ਦੁਨੀਆ ਦੇ ਰੰਗ ਤਮਾਸ਼ੇ ਵੇਖਣ ਵਾਸਤੇ ਅੱਖਾਂ ਦਿੱਤੀਆਂ ਅਤੇ ਸੁਣਨ ਵਾਸਤੇ ਕੰਨ ਦਿੱਤੇ, ਤੂੰ ਉਹਦੇ ਦਰਸ਼ਨ ਘੱਟ ਕਰਦਾ, ਸੰਸਾਰ ਵੇਖਦਾ ਰਹਿਣਾ ਹੈ। ਵੇਖਣ ਕੋ ਨੇਤਰ ਸੁਣਨ ਕੋ ਕਰਨਾ, ਹਸਤ ਕਮਾਵਨ ਬਾਸਨ ਰਸਨਾ। ਜਿਹਨੇ ਕਾਰ ਕਰਨ ਲਈ ਤੈਨੂੰ ਹੱਥ ਦਿੱਤੇ ਹਨ ਅਤੇ ਨੱਕ ਤੇ ਜੀਭ ਦਿੱਤੀ, ਹਸਤ ਕਮਾਵਣ ਬਾਸਨ ਰਸਨਾ। ਚਰਨ ਚਲਣ ਕੋ ਸਿਰ ਕੀਨੋ ਮੇਰਾ, ਜਿਹਨੇ ਤੁਰਨ ਲਈ ਤੈਨੂੰ ਪੈਰ ਦਿੱਤੇ ਅਤੇ ਸਿਰ ਸਾਰੇ ਅੰਗਾਂ ਵਿੱਚੋਂ ਸ਼੍ਰੋਮਣੀ ਬਣਾਇਆ। ਸਾਰੇ ਹੈੱਡ ਆਪਾਂ ਕਹਿੰਦੇ ਹਾਂ, ਸਭ ਤੋਂ ਸਾਰੇ ਅੰਗਾਂ ਵਿੱਚੋਂ ਤੇਰਾ ਸਿਰ ਸ਼੍ਰੋਮਣੀ ਬਣਾਇਆ। ਦਿਮਾਗ ਇਹ ਵੀ ਪਰਮਾਤਮਾ ਨੇ ਬਣਾਇਆ ਸਿਰ। ਮਨ ਤਿਸ ਠਾਕਰ ਕੇ ਪੂਜੋ ਪੈਰਾ, ਉਸ ਮਾਲਕ ਪ੍ਰਭੂ ਦੇ ਪੈਰ ਸਦਾ ਪੂਜਦਾ ਰਹੋ। ਨਿਮਰਤਾ ਧਾਰਨ ਕਰਕੇ ਉਸ ਪ੍ਰਭੂ ਦਾ ਸਿਮਰਨ ਕਰਦਾ ਰਿਹਾ ਕਰ। ਅਪਵਿੱਤਰ ਪਵਿੱਤਰ ਜਿਨ ਤੂੰ ਕਰਿਆ, ਉਸ ਪਰਮਾਤਮਾ ਨੂੰ ਸਿਮਰਿਆ ਕਰ, ਜਿਹਨੇ ਤੈਨੂੰ ਗੰਦਗੀ ਤੋਂ ਤੈਨੂੰ ਬਾਹਰ ਲਿਆ ਕੇ ਪਵਿੱਤਰ ਬਣਾਇਆ ਹੈ। ਸਗਲੀ ਜੋਨ ਮੈਂ ਤੂੰ ਸਿਰ ਧਰਿਆ, ਜਿਹਨੇ ਤੈਨੂੰ ਸਾਰੀਆਂ ਜੂਨੀਆਂ ਦਾ ਸਰਦਾਰ ਬਣਾਇਆ ਹੈ। ਅਬ ਤੂੰ ਸੀਜ ਭਾਵੈ ਨਹੀਂ ਸੀਜੈ, ਤੇਰੀ ਮਰਜ਼ੀ ਹੈ ਹੁਣ ਤੂੰ ਉਹਦਾ ਸਿਮਰਨ ਕਰਕੇ ਜ਼ਿੰਦਗੀ ਵਿੱਚ ਕਾਮਯਾਬ ਹੋਣਾ ਕਿ ਨਹੀਂ ਹੋਣਾ। Guru ਅਰਜਨ ਦੇਵ ਮਹਾਰਾਜ ਜੀ ਕਹਿੰਦੇ ਮੈਂ ਤੈਨੂੰ ਸਾਰਾ ਕੁਝ ਦੱਸਤਾ ਵੀ ਦਿੱਤਾ ਸਾਰਾ ਕੁਝ ਉਹਦਾ ਹੈ, ਪਰਮਾਤਮਾ ਦਾ। ਕਾਰਜ ਸਬਰੈ ਮਨ ਪ੍ਰਭ ਧਿਆਈਜੈ, ਪਰ ਇਹ ਮਨ ਪਰਮਾਤਮਾ ਦਾ ਸਿਮਰਨ ਕਰਨਾ ਚਾਹੀਦਾ। ਸਿਮਰਨ ਕੀਤਿਆਂ ਹੀ ਮਨੁੱਖਾ ਜੀਵਨ ਦਾ ਅਸਲ ਮਨੋਰਥ ਹੈ ਜਿਹੜਾ ਉਹ ਸਫਲ ਹੁੰਦਾ ਹੈ। ਇਸ ਤਰ੍ਹਾਂ ਸਤਿਗੁਰੂ ਸੱਚੇ ਪਾਤਸ਼ਾਹ ਜੀ ਪਾਵਨ ਪਵਿੱਤਰ Gurbani ਦੇ ਅੰਦਰ ਬਖਸ਼ਿਸ਼ ਕਰਦੇ ਹਨ ਜੀ। ਹੋਈਆਂ ਭੁੱਲਾਂ ਦੀ ਖਿਮਾ। Waheguru ਜੀ ਕਾ ਖਾਲਸਾ, Waheguru ਜੀ ਕੀ ਫਤਿਹ।